ਗੁਰਦੁਆਰੇ ਤੋਂ ਅਰਦਾਸ ਤੋਂ ਬਾਅਦ ਹੁਣ ਮੈਂ ਪੱਤਰਕਾਰਾਂ ਦੇ ਸਾਹਮਣੇ ਇਹ ਜਿਹੜੇ ਵੀ ਸਾਡੇ ਅਹੁਦੇ ਸਨ ਔਰ ਜਿਹੜੇ ਮੇਰੀ ਪਾਰਟੀ ਦੇ ਮੇਰੇ ਨਾਲ, ਮੇਰੇ ਹਰਿਆਣੇ ਦੇ ਨਾਲ ਜਿਹੜੇ ਮੇਰੇ ਸਾਥੀ ਸਨ, ਜਿਸ ਤਰ੍ਹਾਂ ਸੁਖਬੀਰ ਸਿੰਘ ਮਾਂਡੀ ਨੇ, ਆਪਣਾ ਮਾਲਕ ਸਿੰਘ ਚੀਮਾ ਨੇ, ਕੁਲਦੀਪ ਸਿੰਘ ਜੀ ਹੈਗੇ ਨੇ, ਗੁਰਮੀਤ ਸਿੰਘ ਪੂਨੀਆ ਹੈਗੇ ਨੇ, ਜਿਹੜੇ ਵੀ ਸਾਡੇ ਇੱਥੇ ਅਹੁਦੇਦਾਰ ਸਨ ਕੈਥਲ ਜ਼ਿਲ੍ਹੇ ਦੇ ਵਿੱਚ, ਭਾਵੇਂ ਕੋਈ ਸਟੇਟ ਲੈਵਲ ਦਾ ਸੀ ਤੇ ਭਾਵੇਂ ਜ਼ਿਲ੍ਹੇ ਲੈਵਲ ਦਾ ਸੀਗਾ, ਉਹ ਸਾਰੇ ਜਾਣੇ ਜਿਹੜੇ ਅਸੀਂ ਆਪਣੇ ਅਹੁਦਿਆਂ ਤੋਂ ਪਿੱਛੇ ਹਟ ਰਹੇ ਹਾਂ ਔਰ ਅਕਾਲੀ ਹੈ ਔਰ ਅਕਾਲੀ ਰਵਾਂਗੇ। ਅੱਜ ਜਿਹੜਾ ਸ਼੍ਰੋਮਣੀ ਐਗਜ਼ੈਕਟਿਵ ਕਮੇਟੀ ਨੇ ਅਕਾਲ ਤਖਤ ਦੇ ਨੂੰ ਠੇਸ ਪਹੁੰਚਾਈ ਆ, ਔਰ ਜਿਸ ਤਰ੍ਹਾਂ ਕਿ ਮੈਨੂੰ ਮੇਰੇ ਇੱਥੇ ਹਰਿਆਣੇ ਦੇ ਔਰ ਮੈਨੂੰ ਜਿਸ ਤਰ੍ਹਾਂ ਕਿ ਬਾਹਰੋਂ ਵੀ ਕਈਆਂ ਦੇ ਸਿੱਖ ਕੌਮ ਵੱਲੋਂ ਮੈਨੂੰ ਵੀ ਕਈਆਂ ਦੇ ਫੋਨ ਆਏ ਕਿ ਇਹ ਆਪਣਾ ਅਕਾਲ ਤਖਤ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚ ਰਹੀ ਹੈ, ਵੀ ਇਸ ਦੇ ਉੱਪਰ ਤੁਸੀਂ ਕੀ ਕਰਨਾ ਚਾਹੁੰਦੇ ਹੋ। ਔਰ ਜਦੋਂ ਕੱਲ੍ਹ ਐਗਜ਼ੈਕਟਿਵ ਕਮੇਟੀ ਨੇ ਜਿਹੜੇ ਦਸੰਬਰ ਦੇ ਵਿੱਚ 2 ਦਸੰਬਰ ਨੂੰ ਅਕਾਲ ਤਖਤ ਤੋਂ ਹੁਕਮਨਾਮੇ ਹੋਏ ਸਨ, ਉਹ ਜਿਹੜੇ ਜਥੇਦਾਰਾਂ ਨੇ ਉਹ ਹੁਕਮਨਾਮਾ ਕੀਤਾ ਸੀ ਅਕਾਲ ਤਖਤ ਨੇ, ਉਹਨਾਂ ਤਿੰਨਾਂ ਨੂੰ ਹੀ, ਇੱਕ ਤਾਂ ਪਹਿਲਾਂ ਕੱਢਤਾ ਸੀ, ਚਲੋ ਉਹਦੇ ਕੋਈ ਲੱਛਣ ਲਾ ਕੇ, ਤੇ ਜਿਹੜੇ ਦੋ ਮਗਰ ਗਿਆਨੀ ਰਘਬੀਰ ਸਿੰਘ ਜਾਂ ਜਥੇਦਾਰ ਸੁਲਤਾਨ ਸਿੰਘ ਜੀ, ਉਹਨਾਂ ਨੂੰ ਵੀ ਕੱਲ੍ਹ ਮਤਲਬ ਆਪਣੇ ਉਹਨਾਂ ਨੇ ਜਥੇਦਾਰੀ ਤੋਂ ਉਹਨਾਂ ਨੂੰ ਪਿੱਛੇ ਹਟਾ ਦਿੱਤਾ ਗਿਆ ਹੈ। ਉਸ ਠੇਸ ਨੂੰ ਮੈਂ ਨਾ ਬਰਦਾਸ਼ਤ ਕਰਦੇ ਹੋਏ ਔਰ ਆਪਣੇ ਕੌਮ ਨੂੰ ਔਰ ਆਪਣੇ ਜਿਹੜੇ ਮੇਰੇ ਸੱਜਣ ਸਨ ਉਹਨਾਂ ਦੀ ਰਾਏ ਦੇ ਨਾਲ ਅੱਜ ਜਿਹੜੀ ਇੱਥੇ ਸਾਡੀ ਇੱਕ ਮੀਟਿੰਗ ਦੇ ਵਿੱਚ ਪਹਿਲਾਂ ਮੈਂ ਰਾਏ ਲਈ ਆ, ਉਸ ਤੋਂ ਬਾਅਦ ਹੁਣ ਗੁਰਦੁਆਰੇ ਅਰਦਾਸ ਅਸੀਂ ਕੀਤੀ ਆ। ਮੇਰੇ ਨਾਲ, ਮੇਰੇ ਹਰਿਆਣੇ ਦੇ ਨਾਲ ਜਿਹੜੇ ਮੇਰੇ ਸਾਥੀ ਸਨ, ਜਿਸ ਤਰ੍ਹਾਂ ਸੁਖਬੀਰ ਸਿੰਘ ਮਾਂਡੀ ਨੇ, ਆਪਣਾ ਮਾਲਕ ਸਿੰਘ ਚੀਮਾ ਨੇ, ਕੁਲਦੀਪ ਸਿੰਘ ਜੀ ਹੈਗੇ ਨੇ, ਗੁਰਮੀਤ ਸਿੰਘ ਪੂਨੀਆ ਹੈਗੇ ਨੇ, ਜਿਹੜੇ ਵੀ ਸਾਡੇ ਇੱਥੇ ਅਹੁਦੇਦਾਰ ਸਨ ਕੈਥਲ ਜ਼ਿਲ੍ਹੇ ਦੇ ਵਿੱਚ, ਭਾਵੇਂ ਕੋਈ ਸਟੇਟ ਲੈਵਲ ਦਾ ਸੀ ਤੇ ਭਾਵੇਂ ਜ਼ਿਲ੍ਹੇ ਲੈਵਲ ਦਾ ਸੀਗਾ, ਉਹ ਸਾਰੇ ਜਾਣੇ ਜਿਹੜੇ ਅਸੀਂ ਆਪਣੇ ਅਹੁਦਿਆਂ ਤੋਂ ਪਿੱਛੇ ਹਟ ਰਹੇ ਹਾਂ ਔਰ ਅਕਾਲੀ ਹੈ ਔਰ ਅਕਾਲੀ ਰਵਾਂਗੇ। ਇਹ ਮਤਲਬ ਮੈਂ ਕੌਮ ਨੂੰ ਆਪਣੀ ਨੂੰ ਅੱਗੇ ਬੇਨਤੀ ਕਰਦਾ ਹੋਇਆ, ਅੱਗੇ ਜਿਸ ਤਰ੍ਹਾਂ ਵੀ ਕੌਮ ਹਰਿਆਣੇ ਦੇ ਕੰਮ ਲਈ, ਮਤਲਬ ਜਾਂ ਆਪਣੇ ਹਰਿਆਣੇ ਦੇ ਸਿੱਖਾਂ ਲਈ ਵੀ ਕੋਈ ਕੰਮ ਕਰਨ ਵਾਸਤੇ ਜਿਸ ਤਰ੍ਹਾਂ ਵੀ ਸਾਰਿਆਂ ਦਾ ਕੋਈ ਫੈਸਲਾ ਹੋਏਗਾ, ਉਹਦੇ ਬਾਰੇ ਵਿਚਾਰ ਅੱਗੇ।
लिखित में दिया आपने रिजाइन?
ਨਹੀਂ, ਅਸੀਂ ਲਿਖਤ ਵਿੱਚ ਰਿਜ਼ਾਈਨ ਨਹੀਂ ਦਿੱਤਾ। ਰਿਜ਼ਾਈਨ ਤਾਂ ਵੈਸੇ ਤਾਂ ਸਾਡੀ ਇਕਾਈ ਪਹਿਲਾਂ ਭੰਗ ਹੋ ਚੁੱਕੀ ਆ, ਜਦੋਂ ਕਿ ਸਾਡਾ ਪ੍ਰਧਾਨ ਹੀ ਮਤਲਬ ਅਸਤੀਫਾ ਦੇ ਗਿਆ ਤੇ ਇਕਾਈ ਭੰਗ ਹੋ ਗਈ। ਪਰ ਜਿਹੜਾ ਵੀ ਉਸ ਤੋਂ ਬਾਅਦ ਹੁੰਦਾ ਵੀ ਜਦੋਂ ਇਕਾਈ ਭੰਗ ਹੋ ਜੇ, ਜਿਹੜੇ ਅਹੁਦੇ ਤੇ ਹੁੰਦੇ ਨੇ, ਜਿੰਨਾ ਚਿਰ ਨਵਾਂ ਪ੍ਰਧਾਨ ਨਹੀਂ ਕੋਈ ਆਉਂਦਾ, ਓਨਾ ਚਿਰ ਉਹ ਉਸ ਚੀਜ਼ ਨੂੰ ਆਪਣਾ ਰਹਿੰਦੇ ਨੇ। ਉਸ ਤੋਂ ਬਾਅਦ ਫਿਰ ਜਦੋਂ ਇਕਾਈ ਤੋਂ ਬਾਅਦ ਨਵਾਂ ਪ੍ਰਧਾਨ ਕੋਈ ਚੁਣਿਆ ਜਾਵੇ ਤੇ ਉਹ ਅਗਲੀ ਗੱਲ ਹੁੰਦੀ ਆ। ਪਰ ਮੈਂ ਅਗਲੇ ਮਤਲਬ ਉਸ ਚੋਣ ਤੋਂ ਪਹਿਲਾਂ ਹੀ ਮੈਂ ਮਤਲਬ ਇਹ ਆਪਣੇ ਅਹੁਦੇ ਤੋਂ ਵਾਪਸ ਹੁੰਨਾ ਔਰ ਮਤਲਬ ਇਹ ਅਸੀਂ ਇਸ ਚੀਜ਼ ਨੂੰ ਉਹ ਨਹੀਂ ਮਤਲਬ ਅੱਗੇ।
कितने लोग आपके साथ, किस किसने?
ਨਹੀਂ, ਲੋਕਾਂ ਦਾ ਤੇ ਦੇਖੋ ਜੀ, ਲੋਕ ਤੇ ਅਸੀਂ ਹੁਣ ਮਤਲਬ ਇਹ ਐਵੇਂ ਐਮਰਜੈਂਸੀ ਕਾਲ ਦੇ ਉੱਤੇ ਜਿਹੜੀ ਆ ਇੰਨੀ ਕੁ ਸੰਗਤ ਆਈ ਆ, ਬਾਕੀ ਤੇ ਫੋਨਾਂ ਤੇ ਜਾਂ ਹੋਰ ਪਤਾ ਨਹੀਂ ਕਿੰਨੀ ਕੁ ਸੰਗਤ ਨੇ ਮੈਨੂੰ ਮਤਲਬ ਸਮਰਥਨ ਦਿੱਤਾ ਵੀ ਜਿਹੜਾ ਵੀ ਸਾਡਾ ਸੁੱਖ ਸਿੱਖ ਕੌਮ ਦਾ ਅਕਾਲ ਤਖਤ ਜਿਹੜਾ ਸਾਡਾ ਸਰਵਉੱਚ ਹੈ, ਉਹ ਮਤਲਬ ਨੂੰ ਠੇਸ ਪਹੁੰਚੀ ਆ ਤੇ ਇਹਦੇ ਬਾਰੇ ਤੁਸੀਂ
हरियाणा में क्या नया संगठन की तैयारी है?
ਹਾਂਜੀ।
कौन लोग हैं जिन्होंने अकाल तख्त को ठेस पहुंचाई है?
ਦੇਖੋ ਜੀ, ਇਹ ਮਤਲਬ ਸਾਰਿਆਂ ਨੂੰ ਪਤਾ ਹੈ, ਮੈਂ ਪਾਰਟੀ ਨਾਲ ਰਿਹਾ, ਪਾਰਟੀ ਦੇ ਵਿੱਚ ਮੈਂ ਕੋਈ ਬਹੁਤਾ ਨਹੀਂ ਕੋਈ ਉਹ, ਕਿਉਂਕਿ ਹੁਣ ਤੱਕ ਮੈਂ ਪਾਰਟੀ ਦੇ ਵਿੱਚ ਹਾਂ, ਮੈਂ ਕਿਸੇ ਦੇ ਉੱਤੇ ਕੋਈ ਉਹ ਨਹੀਂ ਐਲੀਗੇਸ਼ਨ ਲਾਉਣਾ। ਇਹ ਤੇ ਸਭ ਨੂੰ ਪਤਾ ਹੈ ਵੀ ਕਿਹਨੇ ਹਟਾਇਆ ਹੈ ਜਾਂ ਕੀ ਨਹੀਂ ਕੀਤਾ, ਇਹ ਸੰਗਤ ਨੂੰ ਪਤਾ ਹੈ, ਉਹ ਸੰਗਤ ਜਾਣਦੀ ਆ, ਉਹ ਜਾਣਨ ਉਹਨਾਂ ਦਾ ਕੰਮ।
ਪ੍ਰਧਾਨ ਜੀ, ਹੁਣ ਤੁਸੀਂ ਕਿਸੇ ਪਾਰਟੀ 'ਚ ਕੰਮ ਨਹੀਂ ਕਰ ਰਹੇ, ਤੁਸੀਂ ਤਾਂ ਇੱਕ ਕੌਮ ਲਈ ਲੜਾਈ ਲੜ ਰਹੇ
ਜੀ ਜੀ, ਤੇ ਅਸੀਂ ਦੇਖੋ ਜੀ, ਪਹਿਲਾਂ ਵੀ ਅਕਾਲੀ ਸਾਂ, ਹੁਣ ਵੀ ਅਕਾਲੀ ਹਾਂ, ਅਕਾਲੀ ਰਵਾਂਗੇ। ਪਰ ਮਤਲਬ ਇਹ ਨਹੀਂ ਹੈਗਾ ਵੀ ਜਿਹੜਾ ਕੋਈ ਇੱਕ ਕੀ ਦੱਸਾਂ ਵੀ ਇੱਕ ਧਿਰ ਦੇ ਨਾਲ ਜਿਹੜਾ ਕੋਈ ਜਿਨ੍ਹਾਂ ਨੇ ਅਕਾਲ ਤਖਤ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨਾਲ ਮੈਂ ਖੜਾ ਨਹੀਂ ਹੋ ਸਕਦਾ।
तो ਹਰਿਆਣੇ ਦੀ ਕਮੇਟੀ ਪਹਿਲੇ ਹੀ ਵੱਖ ਹੋ ਚੁੱਕੀ ਹੈ।
ਹਾਂਜੀ।
ਹਰਿਆਣੇ ਦੀ ਕਮੇਟੀ ਪਹਿਲੇ ਹੀ ਵੱਖ ਹੋ ਚੁੱਕੀ ਹੈ।
ਹਾਂਜੀ।
ਪੰਜਾਬ ਤੋਂ ਅਲੱਗ ਗੁਰਦੁਆਰੇ ਦੀ ਸੇਵਾ ਲੈ ਰਹੀ ਹੈ।
ਹਾਂਜੀ।
ਤਾਂ ਉਹਨਾਂ ਦਾ ਕੀ ਲੱਗਦਾ ਹੈ?
ਦੇਖੋ, ਜਿਹੜੀ ਵੱਖ ਹੋਈ ਆ, ਇਹ ਗੌਰਮੈਂਟ ਦਾ ਕੰਮ ਸੀਗਾ ਜਾਂ ਹਰਿਆਣੇ ਦੀ ਸੰਗਤ ਦੀ ਡਿਮਾਂਡ ਸੀਗੀ। ਜੋ ਹੋਇਆ ਉਹ ਮਤਲਬ ਇਹ ਵਧੀਆ ਹੋ ਗਿਆ, ਵੱਖਰੀ ਹੋ ਗਈ ਆ। ਇਹ ਹਰਿਆਣੇ ਦੇ ਸਿੱਖ ਜਿਹੜੇ ਨੇ ਆਪਣੇ, ਮੈਂ ਤੇ ਉਹਨਾਂ ਅੱਗੇ ਅਪੀਲ ਕਰੂੰਗਾ ਵੀ ਤੁਸੀਂ ਬੜੇ ਸੋਹਣੇ ਸੁਚੱਜੇ ਢੰਗ ਨਾਲ ਇਹਨੂੰ ਚਲਾਇਆ ਜਾਵੇ, ਤਾਂ ਕਿ ਮਤਲਬ ਆਪਣੇ ਜਿਹੜੇ ਜੇ ਹੁਣ ਆਪਾਂ ਆਰਡੀ ਤੁਸੀਂ ਕਰ ਲਈ ਆ, ਸ਼੍ਰੋਮਣੀ ਕਮੇਟੀ ਨਾਲੋਂ ਹਰਿਆਣਾ ਕਮੇਟੀ ਵੱਖਰੀ ਹੋਈ ਆ, ਤੇ ਇਹ ਜੇ ਮਤਲਬ ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਨਹੀਂ ਚਲਾਓਗੇ, ਉਹ ਉਸ ਤੋਂ ਹੀ ਜ਼ਿਆਦਾ ਕਿਸੇ ਨੁਕਸਾਨ 'ਚ ਜਾਓਗੇ, ਕਿ ਮਤਲਬ ਠੱਗੀਆਂ ਮਾਰੋਗੇ, ਤੇ ਉਹ ਮਤਲਬ ਇਹ ਕੌਮ ਤੁਹਾਨੂੰ ਵੀ ਨਹੀਂ ਬਖਸ਼ਣਾ। ਇਸ ਕਰਕੇ ਮਤਲਬ ਤੁਸੀਂ ਜਿਹੜਾ ਅਹੁਦੇਦਾਰ ਜਾਂ ਜਿਹਨੇ ਮੌਕੇ ਤੇ ਹੁਣ ਸੇਵਾ ਸੰਭਾਲ ਕਰਨੀ ਆ, ਉਹਨਾਂ ਅੱਗੇ ਬੇਨਤੀ ਆ ਵੀ ਤੁਸੀਂ ਸੁਚੱਜੇ ਢੰਗ ਨਾਲ ਕੌਮ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰੋ।
ਠੇਸ ਪਹੁੰਚਾਉਣ ਦੀ, ਜਿਹੜਾ ਠੇਸ ਪਹੁੰਚਾਈ ਹੈ, ਕਿਹਨੂੰ ਪਹੁੰਚਾਈ ਹੈ, ਕੌਣ ਹੈ ਬੰਦਾ ਇਹ?
ਕਿਹੜਾ ਜੀ?
ਜਿਹਨੂੰ ਠੇਸ ਪਹੁੰਚਾਈ ਹੈ।
ਅਕਾਲ ਤਖਤ ਨੂੰ, ਅਕਾਲ ਤਖਤ ਨੂੰ।
ਕੌਣ ਬੰਦਾ ਹੈ?
ਇਹ ਨਹੀਂ, ਅਕਾਲ ਬੰਦਾ ਨਹੀਂ ਹੈਗਾ ਜੀ। ਅਕਾਲ ਤਖਤ ਇੱਕ ਸਾਡੀ ਸਿਰਮੌਰ ਸੰਸਥਾ ਹੈ ਸਾਡੇ ਸਿੱਖ ਕੌਮ ਦੀ।
वो ये कह रहे हैं कि अकाल तख्त
जत्थेदार को
ਜਥੇਦਾਰ ਰਘਬੀਰ ਸਿੰਘ, ਜਥੇਦਾਰ।
ਹਾਂਜੀ।
को जो हटाया गया है, किस
ਇਹ ਸ਼੍ਰੋਮਣੀ ਐਗਜ਼ੈਕਟਿਵ ਕਮੇਟੀ ਦੀ ਕੱਲ੍ਹ ਮੀਟਿੰਗ ਹੋਈ ਆ। ਉਹ ਸ਼੍ਰੋਮਣੀ ਜਿਹੜੀ ਐਗਜ਼ੈਕਟਿਵ ਕਮੇਟੀ ਦੇ ਜਿਹੜੇ ਕੋਈ ਮੈਂਬਰ ਸਨ, ਉਹਨਾਂ ਨੇ ਮਤਲਬ ਵੀ ਕੱਲ੍ਹ ਫੈਸਲਾ ਕੀਤਾ ਹੈ, ਉਹ ਜਿਹੜਾ ਮੈਂ ਮਤਲਬ ਉਹ ਹਿਸਾਬ
कोई कारण बताया उन्होंने? कोई कारण नहीं बताया हटाने का?
ਕੋਈ ਕਾਰਨ ਨਹੀਂ ਹੈਗਾ ਜੀ। ਉਹ ਕਾਰਨ ਤੇ ਮਤਲਬ ਉਹਨਾਂ ਨੇ ਜਿਹੜੇ ਕੋਈ ਲਾਏ ਨੇ, ਉਹ ਮਤਲਬ ਤੁਸੀਂ ਉਹਨਾਂ ਦੇ ਪੜ੍ਹੋ, ਮੈਨੂੰ ਨਹੀਂ ਉਸ ਚੀਜ਼ ਦੇ ਬਾਰੇ ਵੀ ਉਹਨਾਂ ਨੇ ਕੀ ਕੀਤਾ ਕੀ ਨਹੀਂ, ਪਰ ਮੈਨੂੰ ਜਿਹੜੀ ਉਹਨਾਂ ਦੇ ਕਾਰਵਾਈ ਜਿਹੜੀ ਉਹਨਾਂ ਕੀਤੀ ਆ, ਮੈਨੂੰ ਉਹਦੀ ਗੱਲ ਤੇ ਠੇਸ ਪਹੁੰਚੀ ਆ। ਉਸ ਚੀਜ਼ ਤੋਂ ਅਸੀਂ ਮਤਲਬ ਜਿਹੜੇ ਹਰਿਆਣੇ ਦੀ ਇਕਾਈ ਆ, ਅਸੀਂ ਉਹ ਤੋਂ ਵਾਪਸ ਹੋ
ਬਾਦਲ ਪਰਿਵਾਰ ਨਾਲ ਵੀ ਕੋਈ ਨਾਰਾਜ਼ਗੀ ਹੈ?
ਨਹੀਂ, ਕੋਈ ਬਾਦਲ ਨਾਲ ਮੇਰੀ ਕੋਈ ਪਰਸਨਲ ਕੋਈ ਨਾਰਾਜ਼ਗੀ ਨਹੀਂ, ਪਰ ਮੈਂ ਸਾਰੀ ਉਮਰ ਉਹਨਾਂ ਨਾਲ ਕੰਮ ਕੀਤਾ ਸੀ। ਪਰ ਹੁਣ ਆ ਕੇ ਜਦੋਂ ਆਪਣਾ ਆਹ ਜਿਹੜਾ ਅਕਾਲ ਤਖਤ ਨੂੰ ਠੇਸ ਪਹੁੰਚੀ ਆ ਤੇ ਵੀ ਉਹ ਬਾਦਲ ਪਰਿਵਾਰ ਦੀ ਇਸ ਟਾਈਮ ਪ੍ਰਧਾਨਗੀ ਸੀ।
ਦਾਸ ਸਰਦਾਰ ਸੁਖਬੀਰ ਸਿੰਘ ਮੰਡੀ। ਮੈਂ ਅੱਜ ਆਪਣੇ ਸਾਰੇ ਅਹੁਦਿਆਂ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਔਰ ਮੁੱਢਲੀ ਮੈਂਬਰਸ਼ਿਪ ਤੋਂ ਆਪਣਾ ਰਿਜ਼ਾਈਨ ਕਰਨਾ, ਕਿਉਂਕਿ ਜੋ ਪਿਛਲੇ ਦਿਨ ਦੀਆਂ ਘਟਨਾਵਾਂ ਸ੍ਰੀ ਅਕਾਲ ਤਖਤ ਤੇ ਵਾਪਰੀਆਂ ਨੇ, ਉਹਦੇ ਨਾਲ ਸਾਡੇ ਹਿਰਦਿਆਂ ਨੂੰ ਬੜੀ ਠੇਸ ਪਹੁੰਚੀ ਹੈ। ਉਹ ਗਲਤ ਕੰਮ ਹੋਇਆ ਔਰ ਉਸ ਚੀਜ਼ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਉਹ ਚੀਜ਼ ਨੂੰ ਦੇਖਦੇ ਹੋਏ ਮੈਂ ਅੱਜ ਆਪਣੇ ਅਹੁਦਿਆਂ ਤੋਂ ਵੀ ਤੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਆਪਣਾ ਅਸਤੀਫਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਦੀਪ ਸਿੰਘ ਚੀਮਾ, ਪ੍ਰਧਾਨ ਯੂਥ ਅਕਾਲੀ ਦਲ ਜ਼ਿਲ੍ਹਾ ਕੈਥਲ। ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਬਰੀ ਅਹੁਦੇ ਤੋਂ ਹਟਾਏ ਜਾਣ ਦੇ ਰੋਸ ਵਿੱਚ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ।
ਮੈਂ ਸ਼ਰਨਜੀਤ ਸਿੰਘ ਸੋਤਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਰਿਆਣਾ ਇਕਾਈ। ਜਿਹੜਾ ਕੱਲ੍ਹ ਐਗਜ਼ੈਕਟਿਵ ਨੇ ਫੈਸਲਾ ਲਿਆ ਹੈ ਆਪਣਾ ਜਥੇਦਾਰ ਰਘਬੀਰ ਸਿੰਘ ਔਰ ਜਥੇਦਾਰ ਸੁਲਤਾਨ ਸਿੰਘ ਦੇ ਨਾਲ, ਜਿਹੜਾ ਕਿ ਉਹਨਾਂ ਨੂੰ ਬੜਾ ਗਲਤ ਤਰੀਕੇ ਦੇ ਨਾਲ ਆਪਣੀ ਜਥੇਦਾਰੀ ਤੋਂ ਹਟਾਇਆ ਗਿਆ, ਉਹ ਤੋਂ ਮੈਂ ਮਨ ਬਹੁਤ ਦੁਖੀ ਹੁੰਦਾ ਹੋਇਆ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅਸਤੀਫਾ ਦਿੰਦਾ ਔਰ ਮੈਂ ਅਕਾਲੀ ਹਾਂ ਔਰ ਅਕਾਲੀ ਰਵਾਂਗਾ।
ਸਰਦਾਰ ਪ੍ਰੀਤਮ ਸਿੰਘ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਹਰਿਆਣਾ ਦਾ ਜਨਰਲ ਸੈਕਟਰੀ ਹਾਂ। ਤੇ ਮੈਂ ਉਸ ਗੱਲ ਤੋਂ ਬੜਾ ਨਾਰਾਜ਼ ਹਾਂ ਜਿਹੜਾ ਉਸ ਤੋਂ ਆਪਣਾ ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਨੂੰ ਹਟਾਇਆ ਗਿਆ ਹੈ। ਇਸ ਕਰਕੇ ਮੈਂ ਆਪਣੀ ਨਾਰਾਜ਼ਗੀ ਜਤਾਉਂਦਾ ਹੋਇਆ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।